ਸ਼ਾਮ ਨੂੰ ਰਹਿਰਾਸ ਤਾਂ ਪੜ੍ਹਿਆ ਕਰੋ, ਨਾਲ ਆਰਤਾ ਆਰਤੀ ਧੰਨਾ ਗੋਪਾਲ ਤੇਰਾ ਆਰਤਾ। ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਪਹਿਲਾਂ ਇਹ ਭਗਤੀ ਮੰਗੀ ਹੈ, ਫਿਰ ਕਹੇ ਦਾਲ ਸੀਧਾ ਮੰਗਉ ਘੀਓ, ਬਾਅਦ ਚ ਦੂਜੀਆਂ ਚੀਜ਼ਾਂ ਮੰਗੀਆਂ। ਹਮਰਾ ਖੁਸ਼ੀ ਕਰੈ ਨਿਤ ਜੀਓ। ਇਸ ਕਰਕੇ ਸਿਦਕ ਵਿੱਚ ਰਹਿਣਾ ਕਾਇਮ। ਸੱਟ ਵੱਜ ਗਈ, ਇੱਕ ਦੇ Amrit ਛਕਿਆ, ਸੱਟ ਵੱਜ, ਲਓ ਜੀ ਕਾਹਦਾ Amrit ਛਕਿਆ ਹੁਣ। ਕੋਈ ਕਹਿੰਦਾ ਮੈਨੂੰ ਬੁਖਾਰ ਹੀ ਹੋ ਗਿਆ, ਕੋਈ ਕਹਿੰਦਾ ਮੇਰੇ ਆਹ ਹੋ ਗਿਆ। ਉਹ ਤਾਂ ਸੁਤੇ ਪਰਾਲਬਧ ਮੁਤਾਬਕ ਗੱਲਾਂ ਹੁੰਦੀਆਂ। ਇੱਕ ਕਹਿੰਦਾ Amrit ਛਕਿਆ ਜਾਂਦਾ ਬਸ ਕੰਮਕਾਰ ਠੱਪ ਜੇ ਹੋ ਗਿਆ, ਉਹ ਤਾਂ ਸੁਤੇ ਸਿੱਧੀ ਆ ਵੀ ਵੈਸੇ ਹੋ ਜਾਂਦਾ। ਇਸ ਕਰਕੇ ਜਦੋਂ ਰਹਿਤ ਵਿੱਚ ਪਰਪੱਕਤਾ ਰੱਖਣੀ ਆ, ਇਹ ਗੱਲ ਹਮੇਸ਼ਾ ਆਪਣੇ ਮਨ 'ਚ ਰੱਖਣੀ ਕਿ ਸਿਦਕ ਕਮਾਉਣਾ। ਸਤਿਗੁਰੂ ਜੀ ਕਈ ਵਾਰੀ ਪਰਖਦੇ ਵੀ ਹੁੰਦੇ ਆ, ਦੇਖਦੇ ਵੀ ਹੁੰਦੇ ਆ। ਜੇ ਭਾਈ ਮਤੀ ਦਾਸ, ਭਾਈ ਦਿਆਲਾ ਜੀ, ਭਾਈ ਸਤੀ ਰਾਮ ਨੇ ਸ਼ਹੀਦੀ ਦਿੱਤੀ ਹੈ, ਪਤਾ ਕਿੰਨੀ ਵੱਡੀ ਫੇਰ ਗੱਲ ਹੋ ਗਈ। ਅੱਜ ਵੀ ਉਹ ਨੌਵੇਂ ਪਾਤਸ਼ਾਹ ਦੇ ਨਾਲ ਹੀ ਹੁੰਦੇ ਨੇ ਤਿੰਨੇ ਜਾਣੇ। ਅੱਜ ਵੀ ਭਾਈ ਜੈਤਾ ਜੀ ਨਾਲ ਹੀ ਨੇ, ਭਾਈ ਜੀਵਨ ਸਿੰਘ ਜੀ। ਔਰ ਅੱਜ ਵੀ ਜਿਨ੍ਹਾਂ ਨੇ ਮਹਾਰਾਜ ਦੇ ਨਾਲ ਸ਼ਹੀਦੀਆਂ ਪਾਈਆਂ, ਉਹ ਸਤਿਗੁਰੂ ਦੇ ਨਾਲ ਹੀ ਨੇ ਸਾਰੇ। ਕਿਉਂ? ਜਿਨ੍ਹਾਂ ਨੇ ਆਪਣਾ ਗੁਰੂ ਲਈ ਸਿਰ ਵਾਰ ਦਿੱਤਾ, ਉਹ ਸਭ ਕੁਝ ਉਹਨਾਂ ਦੇ ਉੱਤੇ ਕਿਰਪਾ ਹੁੰਦੀ। ਇਹ ਕਲਾਸ ਹੈ, ਇਹ ਸਿੱਖਣੀ ਪੈਂਦੀਆਂ ਚੀਜ਼ਾਂ ਬੈਠ ਕੇ। ਸਤਿਗੁਰੂ ਜੀ ਕਿਰਪਾ ਕਰਦੇ ਨੇ। ਜਦੋਂ ਨੂੰ ਸਾਡੇ ਤਜਰਬੇ ਹੁੰਦੇ ਜਾਂਦੇ ਜਿਉਂ-ਜਿਉਂ ਤਿਉਂ-ਤਿਉਂ ਫਿਰ ਅਖੀਰ ਤੇ ਦੋ ਗੱਲਾਂ ਆ ਜਾਂਦੀਆਂ ਨੇ। ਮੇਰੀ ਬੇਨਤੀ ਪ੍ਰਵਾਨ ਕਰੋ, ਅਰਦਾਸ ਗੁਰਦੁਆਰੇ ਕਰਿਆ ਕਰੋ, ਸਵੇਰੇ ਸ਼ਾਮ ਦੁਪਹਿਰੇ ਜਦ ਵੀ ਕਰਨੀ। ਆਮ ਤੌਰ ਤੇ ਲੋਕਾਂ ਨੂੰ ਪੁੱਛੋ ਤੂੰ ਕੀ ਅਰਦਾਸ ਕੀਤੀ, ਕਹਿੰਦੇ ਸੁੱਖ ਸ਼ਾਂਤੀ ਰਹੇ ਘਰ 'ਚ। ਇਹ ਗਲਤ ਅਰਦਾਸ ਹੈ। ਮਹਾਰਾਜ ਕਹਿੰਦੇ ਨੇ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਤੁਸੀਂ ਜਦੋਂ ਵੀ ਮਹਾਰਾਜ ਦੇ ਮੂਹਰੇ ਖੜਨਾ, ਇਹੀ ਕਹਿਣਾ, ਇੱਕ ਤਾਂ ਸਿੱਖੀ ਬਖਸ਼ੋ, ਪਰਿਵਾਰ ਨੂੰ ਵੀ ਸਿੱਖੀ ਬਖਸ਼ੋ, ਇੱਕ ਨਾਮਦਾਨ ਬਖਸ਼ੋ। ਇਹ ਦੋ ਚੀਜ਼ਾਂ ਕੀ ਚੀਜ਼ ਨੇ? ਜਿਵੇਂ ਕਿਸੇ ਬੰਦੇ ਨੇ ਕਿਹਾ, ਮੈਂ ਕੱਲ ਵੀ ਸਿੰਘਾਂ ਨੂੰ ਉਦਾਹਰਨ ਦਿੱਤੀ ਸੀ ਵੀ 1000 ਦੇ ਨੋਟ ਵਿੱਚ 10 ਨੋਟ 100-100 ਦੇ ਹੁੰਦੇ ਆ, ਪਰ 100 ਦੇ ਵਿੱਚ 1000 ਨਹੀਂ ਹੁੰਦਾ। ਇਹ ਦੋ ਚੀਜ਼ਾਂ ਜਿਹੜੇ ਬੰਦੇ ਕੋਲੇ ਹੈ, ਸਿੱਖੀ ਜਿਸ ਬੰਦੇ ਕੋਲ ਆ ਜੇ, ਜਿਸ ਬੰਦੇ ਕੋਲ ਨਾਮਦਾਨ ਆ ਜੇ, ਉਹਦੇ ਕੋਲ ਸਾਰਾ ਹੀ ਕੁਝ ਆ ਜਾਂਦਾ। ਜਿਹਦੇ ਕੋਲ ਸਿੱਖੀ ਆ ਤੇ ਨਾਮ ਹੈ, MAYA ਵੀ ਉਹਦੇ ਅੱਗੇ ਪਿੱਛੇ ਫਿਰਦੀ ਆ, ਵਡਿਆਈਆਂ ਵੀ ਉਹਦੇ ਅੱਗੇ ਪਿੱਛੇ ਫਿਰਦੀਆਂ। ਲੋਕੀ ਇੱਥੇ ਨਿੱਕੀਆਂ ਨਿੱਕੀਆਂ ਗੱਲਾਂ ਪਿੱਛੇ ਆਪਣੀਆਂ ਫੋਟੋਆਂ ਖਿਚਵਾਉਂਦੇ ਆ, ਅਖਬਾਰ 'ਚ ਲਵਾਉਂਦੇ ਆ।
ਸਾਡੀ ਕਦੇ ਇੱਛਾ ਵੀ ਨਹੀਂ ਹੁੰਦੀ ਤਾਂ ਵੀ ਫੋਟੋਆਂ ਬਹੁਤ ਆਉਂਦੀਆਂ ਚਾਰੇ ਪਾਸੇ, ਪੂਰੀ ਦੁਨੀਆ ਵਿੱਚ ਕਰੋੜਾਂ ਲੋਕ ਸੀਡੀਆਂ ਸੁਣਦੇ ਆ। ਮਨ 'ਚ ਫੁਰਨਾ ਹੀ ਨਹੀਂ ਹੁੰਦਾ ਵੀ ਐ ਹੋ ਜੇ ਆ। ਕਿਉਂ? ਆਪਾਂ ਕਰਨਾ ਕੰਮ, ਜਿਹਨੇ ਕਰਨਾ ਕੰਮ ਉਹ ਵਡਿਆਈ ਦੀ ਇੱਛਾ ਨਹੀਂ ਰੱਖ ਕੇ ਚੱਲੇ। ਜਿਹਨੇ ਕਰਨੀ ਸੇਵਾ, ਹੁਣ ਭਾਈ ਮਤੀ ਦਾਸ ਨੇ ਇਹ ਥੋੜੀ ਕਿਹਾ ਸੀ ਮੀਡੀਆ ਸੱਦੋ ਵੀ ਪਹਿਲਾਂ ਮੇਰੀ ਫੋਟੋ ਖਿੱਚੋ, ਮੇਰੀ ਅਖਬਾਰ 'ਚ ਦਿਓ, ਵੀ ਮੈਂ ਤਾਂ ਫੇਰ ਸ਼ਹੀਦੀ ਦਊਂਗਾ। ਨਹੀਂ, ਕਿਸੇ ਭਗਤ ਨੇ ਕਦੇ ਕਿਹਾ ਵੀ ਮੈਂ ਇੰਨੀ ਭਗਤੀ ਕੀਤੀ ਆ? ਉਹ ਜਿਹੜੀ ਚੀਜ਼ ਹੁੰਦੀ ਤਾਂ ਦੂਰੋਂ ਹੀ ਚਮਕ ਜਾਂਦੀ ਹੈ। 15 ਭਗਤਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਕਿਵੇਂ 15 ਭਗਤ ਭੱਟ ਬੈਠੇ ਨੇ ਮਹਾਰਾਜ ਦੇ ਵਿੱਚ। ਕਿਉਂ? ਕਿਉਂਕਿ ਜਿਹਨੇ ਜਿਹੜੀ ਕਮਾਈ ਕੀਤੀ ਉਹ ਵੈਸੇ ਆਪੇ ਹੀ ਚਮਕਣ ਲੱਗ ਜਾਂਦਾ ਹੈ। ਇਸ ਕਰਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਇਹ ਸਭ ਤੋਂ ਪਹਿਲੀ ਜਿਹੜੀ ਸਿੱਖਿਆ, Amrit ਜ਼ਰੂਰ ਛਕਣਾ ਹੈ, ਪੰਜ ਬਾਣੀਆਂ ਨਿਤਨੇਮ ਜ਼ਰੂਰ ਕਰਨਾ, ਰਹਿ ਰਾਸ ਕੀਰਤਨ ਸੋਹਲਾ। ਇਹ ਤੋਂ ਬਾਅਦ ਦੀ ਗੱਲ ਕਰਦਾ। ਪੰਜ ਕਕਾਰਾਂ ਨੂੰ ਬਿਲਕੁਲ ਵਿਸਾਰਨਾ ਨਹੀਂ, ਚਾਰ ਕੁਰਹਿਤਾਂ ਬਿਲਕੁਲ ਨਹੀਂ ਕਰਨੀਆਂ। ਅਗਲੀ ਗੱਲ ਹੁਣ ਇਹ ਦੇਖੀਏ ਵੀ ਆਪਾਂ ਮਹਾਰਾਜ ਤੋਂ ਨਾਮਦਾਨ ਤੇ ਸਿੱਖੀ ਦਾਨ ਮੰਗੀਏ। ਤੁਸੀਂ ਗੁਰਦੁਆਰਾ ਸਾਹਿਬ ਆਉਂਦੇ ਹੋ, ਤੁਸੀਂ ਦੇਖੋ ਘਰਾਂ 'ਚ ਅਖੰਡ ਪਾਠ ਹੁੰਦੇ ਨੇ, ਗੁਰਦੁਆਰਿਆਂ 'ਚ ਹੁੰਦੇ ਨੇ। ਉਹ ਜੀ ਸਾਡਾ ਕਾਕਾ ਪਾਸ ਹੋ ਗਿਆ, ਜਾਂ ਸਾਡੇ ਵਿਆਹ ਜਾਂ ਸਾਡੇ ਬਾਹਰ ਚਲਾ ਗਿਆ, ਜਾਂ ਸਾਡੀ ਆਹ ਗੱਲ, ਉਹਦੇ ਲਈ ਤੁਸੀਂ ਪਾਠ ਕਰਾਉਂਦੇ ਹੋ ਸਾਰੇ ਜਣੇ। ਤੁਹਾਡੇ 'ਚ ਕੋਈ ਸਿੱਖ ਇਹੋ ਜਿਹਾ ਵੀ ਹੈ ਜਿਹਨੇ ਅਖੰਡ ਪਾਠ ਘਰੇ ਕਰਾਇਆ ਵੀ ਇਹ ਮੰਗਿਆ ਵੀ ਸਾਡੇ ਟੱਬਰ ਨੂੰ ਸਿੱਖੀ ਮਿਲ ਜਾਏ, ਸਾਡੇ ਟੱਬਰ ਨੂੰ ਮਹਾਰਾਜ ਨਾਮਦਾਨ ਬਖਸ਼ੋ। ਜੇ ਕਾਕਾ ਬਹੁਤ ਪੈਸੇ ਕਮਾਉਂਦਾ, ਬਾਹਰ ਗਿਆ ਕਾਕਾ, ਕਾਕੇ ਤਾਂ ਮੇਰੇ ਕੋਲ ਰੋਂਦੇ ਤੁਹਾਡੇ ਸਾਰੇ ਬਾਹਰ, ਉਹ ਕਹਿੰਦੇ ਵੀ ਸ਼ਾਂਤੀ ਤਾਂ ਆਈ ਨਹੀਂ, ਟਿਕਾਉ ਨਹੀਂ ਆਇਆ। ਕਿਉਂਕਿ ਬਾਹਰ ਜਾ ਕੇ ਜਾਂ ਇੱਥੇ ਜਿੰਨੀ ਸਿੱਖੀ ਨੂੰ ਛੱਡ ਕੇ ਜਿੰਨਾ ਕੁਝ ਹੋ ਰਿਹਾ, ਇਹ ਸਾਰਾ ਐਵੇਂ ਹੀ ਬੇਕਾਰ ਹੀ ਹੋ ਰਿਹਾ ਮੇਰੇ ਖਿਆਲ 'ਚ। ਮਹਾਰਾਜ ਕਹਿੰਦੇ ਨੇ ਨਾਲ ਵੀ ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਆਓ ਸਤਿਗੁਰੂ ਅੱਗੇ ਜਿਵੇਂ ਅਰਦਾਸ ਅੱਜ ਆਈ ਹੈ, ਮਹਾਰਾਜ ਪਹਿਲੇ ਪਾਤਸ਼ਾਹ ਸ਼ਬਦ ਆਪਾਂ ਨੂੰ ਬਖਸ਼ਿਸ਼ ਹੋਇਆ। ਸੋ ਸਤਿਗੁਰੂ ਮਹਾਰਾਜ ਕਿਰਪਾ ਕਰ ਰਹੇ ਨੇ। ਉਹਨਾਂ ਨੇ ਮੰਗ ਮੰਗਣੀ ਦੱਸੀ ਪਹਿਲੇ ਪਾਤਸ਼ਾਹ ਨੇ। ਸ਼ਲੋਕ ਮਹੱਲਾ ਪਹਿਲਾ। ਸਤਿਗੁਰ ਭੀਖਿਆ ਦੇਹ ਮੈਂ ਤੂੰ ਸਮਰੱਥ ਦਾਤਾਰ। ਗੁਰੂ ਨਾਨਕ ਦਾ ਸਤਿਗੁਰ ਅਕਾਲ ਪੁਰਖ ਨਿਰੰਕਾਰ ਜੀ, ਨਿਰੰਕਾਰ ਜੀ ਦੇ ਅੱਗੇ ਬੇਨਤੀ ਕੀਤੀ ਹੈ ਔਰ ਆਪਾਂ ਸਤਿਗੁਰੂ ਨਾਨਕ ਸਾਹਿਬ ਗੁਰੂ ਗ੍ਰੰਥ ਸਾਹਿਬ ਅੱਗੇ ਬੇਨਤੀ ਕਰਨੀ ਹੈ, ਸਤਿਗੁਰੂ ਜੀ ਮੈਨੂੰ ਭੀਖਿਆ ਦਿਓ, ਮੈਂ ਮੰਗਤਾ ਹਾਂ, ਤੁਹਾਡਾ ਭਿਖਾਰੀ ਹਾਂ। ਹਮ ਭੀਖ ਭਿਖਾਰੀ ਤੇਰੇ, ਤੂੰ ਨਿਜਪਤ ਹੈ ਦਾਤਾ। ਅਸੀਂ ਭਿਖਾਰੀ ਐ, ਆਪ ਕਿਰਪਾ ਕਰੋ, ਹਮ ਭੀਖਕ ਭਿਖਾਰੀ ਤੇਰੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਿਖਾਰੀ ਬਣ ਜਾਓ। ਆਪਾਂ ਕਿਸੇ ਵੀ ਚੀਜ਼ ਲਈ ਦੁਨੀਆ 'ਚ ਕਿਸੇ ਦੇ ਭਿਖਾਰੀ ਹੋ ਜਾਂਦੇ ਆ, ਪਰ ਸਤਿਗੁਰ ਦੇ ਭਿਖਾਰੀ ਬਣਨਾ ਸਿੱਖੋ। ਤੂੰ ਸਮਰੱਥ ਦਾਤਾਰ, ਤੂੰ ਹੀ ਸਾਰਿਆਂ ਪਾਸਿਆਂ ਤੋਂ ਸਮਰੱਥ ਦਾਤਾ ਹੋ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੁ ਵਿਸਾਰੇ। ਮਹਾਰਾਜ ਕਹਿੰਦੇ ਨੇ ਜਦੋਂ ਆਪਾਂ ਨੀਵੇਂ ਹੋ ਕੇ ਮੰਗਾਂਗੇ ਦਾਤ ਸਿੱਖੀ ਦੀ, ਨਾਮਦਾਨ ਦੀ, ਕੀ ਦਾਤ ਮੰਗੀ ਹੈ? ਹਉ ਮੈਂ ਗਰਬ ਨਿਵਾਰੀਐ। ਮਹਾਰਾਜ ਮੇਰੇ ਅੰਦਰ ਨਾ ਇਹ ਇੱਕ ਤੇ ਹਰ ਵਕਤ ਸਰੀਰ ਕਰਕੇ ਵੀ ਹਉ ਹਉ ਕਰਦਾ ਫਿਰਦਾ, ਮੈਂ ਮੈਂ ਗਰਬ ਅੰਦਰ, ਮਨ ਦੇ ਅੰਦਰ MAYA ਦਾ, ਪੜ੍ਹਾਈ ਦਾ, ਹੋਰ ਜਾਤ ਦਾ, ਕਿਉਂਕਿ ਜਾਤ ਕਾ ਗਰਬ ਨਾ ਕਰੀਓ ਕੋਈ। ਹਉ ਮੈਂ ਗਰਬ ਨਿਵਾਰੀਐ। ਮਹਾਰਾਜ ਸ਼ਲੋਕ ਪੜ੍ਹਦੇ ਆ, ਸ਼ਲੋਕ ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹੰਮੇਵ, ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਕਾਮ ਕ੍ਰੋਧ ਅਹੰਕਾਰ, ਮਹਾਰਾਜ ਇਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੇ ਨਾ, ਜੇ ਤੁਸੀਂ ਮੈਨੂੰ ਭੀਖਿਆ ਦੇਣੀ ਆ, ਇੱਕ ਤੇ ਇਹਨਾਂ ਨੂੰ ਦੂਰ ਕਰੋ, ਬੇਨਤੀ ਤਾਂ ਕਰੋ ਨਾ। ਹੁਣ ਤੁਹਾਡੀਆਂ ਅਰਦਾਸਾਂ ਰੋਜ਼ ਦੀਆਂ ਉਹੀ, ਤੁਸੀਂ ਆਪਣੇ ਘਰਾਂ ਦੀਆਂ ਅਰਦਾਸਾਂ ਕਰਦੇ ਰਹਿੰਦੇ ਹੋ, ਪਰ ਮਹਾਰਾਜ ਦੀ ਅਰਦਾਸ ਇਹ ਹੈ, ਲੱਭ ਲੋਭ ਪਰ ਜਾਲੀਐ, ਪਰ ਹੁੰਦਾ ਵਿਸ਼ੇਸ਼ ਕਰਕੇ, ਜਾਲੀਆ ਹੁੰਦਾ ਸਾੜ ਦਿਓ ਇਹਨਾਂ ਨੂੰ, ਲੱਭ ਖਾਣ ਦਾ, ਲੋਭ ਜੋੜਨ ਦਾ। ਇਹ ਮਨ ਦੇ ਅੰਦਰ ਹਮੇਸ਼ਾ ਲੋਭ ਹੁੰਦਾ, ਹੋਰ ਪੈਸਾ ਆ ਜੇ, ਹੋਰ ਆ ਜੇ, ਹੋਰ ਆ ਜੇ, ਹੋਰ ਆ ਜੇ, ਬਸ ਐਵੇਂ ਖੁਸ਼ ਹੁੰਦਾ ਰਹਿੰਦਾ। ਜਿਵੇਂ ਕਹਿੰਦੇ ਕੋਈ ਰਾਜਾ ਸੀ, ਉਹਨੇ ਸੋਨੇ ਦੀਆਂ ਇੱਟਾਂ ਚਿਣਨੀਆਂ ਸ਼ੁਰੂ ਕਰ ਲਈਆਂ ਆਪਦੇ ਤਹਿਖਾਨੇ 'ਚ। ਉਹ ਜਾ ਕੇ ਰੋਜ਼ ਇੱਟਾਂ ਗਿਣੇ, ਹੁਣ ਇੰਨੀਆਂ ਹੋ ਗਈਆਂ, ਇੰਨੀਆਂ ਹੋ ਗਈਆਂ, ਬੜੀ ਉੱਚੀ ਕੰਧ ਬਣ ਗਈ। ਬੜਾ ਖੁਸ਼ ਹੈ, ਉਹਨੂੰ ਹਿਲਾ ਹਿਲਾ ਦੇਖਦਾ, ਉਹ ਉੱਤੇ ਡਿੱਗ ਪਈ ਕੰਧ, ਉਹ ਸੋਨੇ ਦੇ ਥੱਲੇ ਹੀ ਆ ਕੇ ਮਰ ਗਿਆ। ਮਹਾਰਾਜ ਕਹਿੰਦੇ ਇਹ ਤੁਸੀਂ ਜਿਹੜਾ ਲੋਭ ਕਰਦੇ ਜੋੜਨ ਦਾ, ਲੱਭ ਹੁੰਦਾ ਖਾਣ ਦਾ। ਆਹ ਹੁਣ ਲੱਭ ਹੀ ਹੈ ਮੀਟ ਖਾਣਾ, ਸ਼ਰਾਬ ਪੀਣੀ, ਨਸ਼ੇ ਕਰਨੇ, ਗੁਰਮਤ ਤੋਂ ਉਲਟ ਚੀਜ਼ਾਂ ਖਾਣੀਆਂ। ਮਹਾਰਾਜ ਕਹਿੰਦੇ ਨਾਮ ਮਿਲੈ ਆਧਾਰ। ਤੁਸੀਂ ਜੇ ਮੰਗਣਾ ਤਾਂ ਨਾਮ ਦਾ ਆਧਾਰ ਮੰਗੋ, ਆਸਰਾ ਮੰਗੋ, ਸਾਚਾ ਨਾਮ ਮੇਰਾ ਆਧਾਰੋ। ਆਨੰਦ ਸਾਹਿਬ ਥੋੜਾ ਹੌਲੀ ਪੜ੍ਹ ਲਿਆ ਕਰੋ। ਇੱਕ ਰੂਟੀਨ ਦੀ ਬਾਣੀ ਤੋਂ ਕੰਠ ਹੋ ਜਾਂਦੀ ਨਾ, ਉਹ ਫਿਰ ਜੀਭ ਹੀ ਪੜ੍ਹੀ ਜਾਂਦੀ ਇਕੱਲੀ। ਆ ਪਹਿਲਾਂ ਆਪਣੇ, ਹੁਣ ਤਾਂ ਸਿਸਟਮ ਹੋਰ ਆ ਗਏ, ਹੁਣ ਵੀ ਚੱਲਦੀ ਨੇ ਨਿਊਟਰਲ ਪੁਲੀ ਖੇਤਾਂ 'ਚ।
ਉਹ ਜੇ ਨਿਊਟਰਲ ਪੁਲੀ ਤੇ ਪਟਾ ਕਰ ਦੋ, ਉਹ ਘੁੰਮੀ ਜਾਂਦੀ ਬਸ, ਪਾਣੀ ਤਾਂ ਨਿਕਲਦਾ ਹੀ ਨਹੀਂ, ਕਿਉਂਕਿ ਤਾਂ ਨਿਊਟਰਲ ਘੁੰਮ ਰਹੀ ਹੈ। ਪਾਣੀ ਤਾਂ ਤਾਂ ਘੁੰਮੇ ਜੇ ਦੂਜੀ ਪੁਲੀ ਤੇ ਕਰੀਏ ਪਟਾ। ਤੁਸੀਂ ਹੁਣ ਨਿਊਟਰਲ ਪੁਲੀ ਤੇ ਹੀ ਚੱਲਦਾ ਕੰਮ ਸਭ ਦਾ, ਰਸ ਰੁਸ ਕੋਈ ਨਹੀਂ ਆਉਂਦਾ। ਬਾਣੀ ਕੰਠ ਹੈ, ਦੜਾ ਦੜ ਪੜਤੀ, ਰਹਿ ਰਾਸ ਪੜਤੀ, JAPJI SAHIB ਪੜਤਾ, ਮੈਂ ਆਪ ਪੜਤਾ, ਅੰਦਰ ਤਾਂ ਗਿਆ ਹੀ ਨਹੀਂ, ਇਹ ਬਾਹਰ ਹੀ ਹੈ ਬਸ। ਮਹਾਰਾਜ ਕਹਿੰਦੇ ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਘਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਵਿਟੋਂ, ਜਿਸ ਦੀਆਂ ਇਹ ਵਡਿਆਈਆਂ। ਕਹੇ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ। ਸ਼ਬਦ ਨਾਲ ਪਿਆਰ ਕਰੋ। ਸਾਚਾ ਨਾਮ ਮੇਰਾ ਆਧਾਰੋ। ਐਨ ਜੁੜ ਕੇ ਕੀਰਤਨ ਸੁਣਿਆ ਕਰੋ। ਹੁਣ ਤਾਂ ਤੁਹਾਡੇ ਘਰਾਂ 'ਚ ਚੱਲਦਾ ਹੈ ਹਰਮੰਦਰ ਸਾਹਿਬ ਤੋਂ ਸਵੇਰੇ ਸ਼ਾਮ, ਹੋਰ ਵੀ ਬੜੇ ਸਟੇਸ਼ਨਾਂ ਤੇ ਕੀਰਤਨ ਆਉਂਦਾ।
ਵਾਹਿਗੁਰੂ ਜੀ ਕਾ KHALSA, ਵਾਹਿਗੁਰੂ ਜੀ ਕੀ ਫਤਿਹ।